ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਫਿਲੌਰ ਵਿਖੇ ਗਿਆਰਾਂ ਤੇ ਬਾਰਾਂ ਫਰਵਰੀ ਨੂੰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਐੱਸਡੀਐੱਮ ਫਗਵਾੜਾ ਅਮਨਪਾਲ ਸਿੰਘ, ਪ੍ਰਿੰਸੀਪਲ ਪ੍ਰੇਮ ਕੁਮਾਰ ਅਤੇ ਤਹਿਸੀਲਦਾਰ ਸਤਵਿੰਦਰ ਸਿੰਘ ਦੀ ਅਗਵਾਈ ਹੇਠ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਅਤੇ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ ਦੀ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਫਿਲੌਰ ਦੇ ਮੈਂਬਰਾਂ ਅਤੇ ਕੌਂਸਲਰਾਂ ਨੇ ਹਿੱਸਾ ਲਿਆ। ਇਸ ਮੌਕੇ ਐਸਡੀਐਮ ਫਿਲੌਰ ਅਮਨਪਾਲ ਸਿੰਘ ਨੇ ਸ਼ੋਭਾ ਯਾਤਰਾ ਮੌਕੇ ਆਉਣ ਵਾਲੀਆਂ ਮੁਸ਼ਕਲਾਂ ਬਾਰੇ ਜਿੱਥੇ ਵਿਚਾਰ ਚਰਚਾ ਕੀਤੀ, ਉੱਥੇ ਹੀ ਉਹਨਾਂ ਗਿਆਰਾਂ ਫਰਵਰੀ ਨੂੰ ਇਹਨਾਂ ਮੁਸ਼ਕਲਾਂ ਨੂੰ ਹੱਲ ਕਰਨ ਲਈ ਵਿਭਾਗ ਦੇ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕੀਤੀਆਂ। ਮੀਟਿੰਗ ਦੌਰਾਨ ਮੌਜੂਦਾ ਅਧਿਕਾਰੀਆਂ ਨੇ ਵਿਸ਼ਵਾਸ ਦਿਵਾਇਆ ਕਿ ਪਹਿਲ ਦੇ ਆਧਾਰ ਤੇ ਗਿਆਰਾਂ ਫਰਵਰੀ ਤੋਂ ਪਹਿਲਾਂ ਪਹਿਲਾਂ ਇਹਨਾਂ ਮੁਸ਼ਕਲਾਂ ਨੂੰ ਦੂਰ ਕਰ ਦਿੱਤਾ ਜਾਵੇਗਾ। ਫਿਲੌਰ ਤੋਂ ਸੁਸ਼ੀਲ ਊਰਜਾ ਤੇ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਤੇ ਇਸ ਵਾਰ ਵੀ ਅਸੀਂ ਅਰਦਾਸ ਵੀ ਕਰਾਂਗੇ ਤੇ ਸਾਰਿਆਂ ਨੂੰ ਗੁਜ਼ਾਰਿਸ਼ ਵੀ ਕਰਾਂਗੇ, ਉਸੇ ਤਰੀਕੇ ਦੇ ਨਾਲ ਗਰਮ ਸ਼ੋਭਾ ਯਾਤਰਾ ਹੋਏਗੀ। ਤੇ ਮੇਰੇ ਵੱਲੋਂ, ਪ੍ਰਸ਼ਾਸਨ ਵੱਲੋਂ, ਸਾਰੇ ਡਿਪਾਰਟਮੈਂਟਸ ਵੱਲੋਂ ਇਹ ਵਿਸ਼ਵਾਸ।
ਸਾਹਿਬ ਨਾਲ ਉੱਥੇ ਠੀਕ ਹੈ, ਬਾਕੀ
ਕਿਹੜੀ ਕਿਹੜੀ ਜਗ੍ਹਾ? ਇੱਕ ਤਾਂ
ਇੱਕ ਸਰ ਅਕੈਡਮੀ ਦੇ ਅੰਦਰ ਹੁੰਦਾ, ਉਹ ਤਾਂ ਅੱਗੇ ਪੁਲਿਸ ਅਕੈਡਮੀ ਵਾਲੇ ਕਰਾਉਂਦੇ। ਇੱਕ ਡੀਐਸਪੀ ਆਫਿਸ ਦੇ ਬਿਲਕੁਲ ਬਾਹਰ ਜਦ ਮਹਾਰਾਜ ਦੀ ਪਾਲਕੀ ਸਾਹਿਬ ਉਹੀ ਸੇਮ ਹੀ ਹੈ, ਉਹੀ ਅਟਵਾਲ।
ਤੀਜਾ ਇੱਕ ਹੋਰ ਅਟਵਾਲ ਕਲੋਨੀ ਵੀ ਕਹਿ ਰਹੇ।
ਅਕੈਡਮੀ ਵਾਲੇ ਅਲੱਗ ਕਰਦੇ ਆ, ਅਸੀਂ ਅਲੱਗ ਕਰਦੇ ਹਾਂ। ਜਿਹੜਾ ਸਾਡਾ ਹੁੰਦਾ ਉਹ ਡੀਐਸਪੀ ਆਫਿਸ ਦੇ ਬਾਹਰ ਹੁੰਦਾ।
ਅਕੈਡਮੀ ਵਾਲੇ।
ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਸੰਬੰਧ ਜੋ ਗਿਆਰਾਂ ਤਰੀਕ ਨੂੰ ਸ਼ੋਭਾ ਯਾਤਰਾ, ਉਹਦੇ ਸੰਬੰਧ ਵਿੱਚ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ। ਜਿਨ੍ਹਾਂ ਵੀ ਅਫਸਰ ਸਾਹਿਬਾਨ ਦੀਆਂ ਡਿਊਟੀਆਂ ਲਗਾਈਆਂ ਸੀ, ਜਿਹੜੀ ਸਾਨੂੰ ਕਮੀ ਪੇਸ਼ੀ ਸੀ, ਉਹ ਸਾਡੇ ਇਲਾਕਾ ਮੈਜਿਸਟ੍ਰੇਟ ਜੀ ਨੇ ਸਾਰੀਆਂ ਉਹ ਡਿਊਟੀਆਂ ਲਾਈਆਂ ਸੀ, ਉਹ ਪੂਰੀਆਂ ਹੋ ਗਈਆਂ ਤਕਰੀਬਨ ਲਗਭਗ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਮਾੜਾ ਮੋਟਾ ਉਹ ਕੰਮ ਰਹਿੰਦਾ ਹੈ, ਉਹ ਗਿਆਰਾਂ ਤਰੀਕ ਤੱਕ ਪੂਰਾ ਹੋ ਜਾਏਗਾ। ਤੇ ਅਸੀਂ ਪ੍ਰਸ਼ਾਸਨ ਦਾ ਤੇ ਪੁਲਿਸ ਪ੍ਰਸ਼ਾਸਨ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਵੀ ਇਹ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਉਣਗੇ।
ਕਿਹੜੀ ਕਿਹੜੀਆਂ ਮੇਨ ਜਿਹੜੀਆਂ ਸੀਗੀਆਂ ਜਿਹੜੇ ਸਮੱਸਿਆ ਦਾ ਜਿਹੜਾ?
ਸਮੱਸਿਆ ਸੀ ਜਿੱਦਾਂ ਤਾਰਾਂ ਸੀਗੀਆਂ ਬਿਜਲੀ ਦੀਆਂ ਤੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਪਿਛਲੇ ਸਾਲ ਦੀਆਂ ਕਮੀਆਂ ਸੀਗੀਆਂ ਜਾਂ ਸੀਵਰੇਜ ਬੋਰਡ ਦੀਆਂ ਕਮੀਆਂ ਸੀਗੀਆਂ, ਉਹ ਸਾਰੀਆਂ ਲਗਭਗ ਤਕਰੀਬਨ ਦੂਰ ਹੋ ਗਈਆਂ ਮਾਤਾ।
ਮਹਾਰਾਜ ਜੀ ਦਾ ਗੁਰਪੁਰਬ ਆ ਰਿਹਾ ਬਾਰਾਂ ਤਰੀਕ ਨੂੰ, ਉਸ ਤੋਂ ਪਹਿਲਾਂ ਫਿਲੌਰ ਦੇ ਵਿੱਚ ਸ਼ੋਭਾ ਯਾਤਰਾ ਕੀਤੀ ਜਾਂਦੀ ਹੈ, ਜਿਸ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਪਿੰਡਾਂ ਵਿੱਚੋਂ ਆਸ-ਪਾਸ ਦੇ ਲੋਕ ਸ਼ਾਮਲ ਹੁੰਦੇ ਹਨ। ਉਸ ਦੇ ਪ੍ਰਬੰਧਾਂ ਦੇ ਜਾਇਜ਼ੇ ਲਈ ਮੀਟਿੰਗ ਕੀਤੀ ਗਈ ਹੈ। ਕਮੇਟੀ ਨੂੰ ਤੇ ਫਿਲੌਰ ਵਾਸੀਆਂ ਨੂੰ ਮੈਂ ਆਸ਼ਵਾਸਨ ਦਵਾਉਂਦਾ ਕਿ ਇਸ ਵਿੱਚ ਪ੍ਰਸ਼ਾਸਨ ਦਾ ਭਰਪੂਰ ਸਹਿਯੋਗ ਰਹੇਗਾ ਤੇ ਇਹ ਇੱਕ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਮਨਾ- ਮਨਾਈ ਜਾਏਗੀ। ਤੇ ਸਾਰੇ ਫਿਲੌਰ ਵਾਸੀਆਂ ਨੂੰ ਮੈਂ ਆਉਣ ਵਾਲੇ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ।
ਕਿਹੜੇ ਪੁਖਤਾ ਪ੍ਰਬੰਧ ਕਰਵਾਏ ਜਾ ਰਹੇ?
ਇਸ ਸੰਬੰਧ ਵਿੱਚ ਸਿਕਿਉਰਿਟੀ ਦੇ, ਸਫਾਈ ਦੇ, ਸੜਕ ਦੇ, ਆਵਾਜਾਈ ਦੇ ਹਰ ਤਰ੍ਹਾਂ ਦੇ ਪ੍ਰਬੰਧ ਪੁਖਤਾ ਕੀਤੇ ਜਾਣਗੇ।